ਆਲੂਆਂ ਨੂੰ ਮੈਂ ਉਬਾਲਦੀ ਹਾਂ ਹੁਣ। ਇਹ ਆਲੂ ਨਾ ਮੈਂ ਫਰਿੱਜ ਚੋਂ ਕੱਢ ਕੇ ਲਿਆਂਦੇ ਨੇ, ਸਟੋਰ ਕਰਕੇ ਮੇਰੇ ਰੱਖੇ ਹੋਏ ਸੀਗੇ, ਤੇ ਇਹਨਾਂ ਨੂੰ ਉਬਾਲੀ ਦਿੰਨੇ ਆ, ਪਾਉਂਦੇ ਆ ਜੀ ਪਾਣੀ ਇਹਦੇ ਵਿੱਚ। ਨਿਆਣੇ ਕਹਿੰਦੇ ਸਾਜਰੇ ਬਣਾਓ, ਦੁਪਹਿਰੇ ਤੁਸੀਂ ਬਹਾਨਾ ਲੈ ਲੈਣਾ ਵੀ ਹੁਣ ਗਰਮੀ ਆ, ਤੇ ਨਾਲ ਅਸੀਂ ਮਿੱਠੇ ਵੀ ਕਹਿੰਦੇ ਖਾਣੇ ਨੇ। ਹੁਣ ਆਪਾਂ ਥੋੜ੍ਹੀ ਜਿਹੀ ਆਪਾਂ ਸ਼ੱਕਰ ਭਿਉਂ ਦਿੰਦੇ ਆ, ਨਾਲ ਮਿੱਠੇ ਵੀ ਬਣਾ ਦਾਂਗੇ, ਨਿਆਣਿਆਂ ਦਾ ਵੀ ਮਨੋਰੰਜਨ ਹੋ ਜਾਊਗਾ। ਤੇ ਬੱਦਲ ਵੀ ਚੜ੍ਹਿਆ ਆਉਂਦਾ, ਹੋ ਸਕਦਾ ਵੀ ਬੱਦਲ ਵੀ ਵਰ ਜਾਵੇ ਤਾਂ ਬਾਹਲੀ ਵਧੀਆ ਗੱਲ ਹੈ ਜੇ ਵਰ ਜਾਵੇ। ਆਹ ਲਓ ਜੀ, ਆਪਾਂ ਹੁਣ ਥੋੜ੍ਹੀ ਸ਼ੱਕਰ ਭਿਉਂ ਕੇ ਰੱਖਤੀ ਆ, ਇਹਨੂੰ ਆਪਾਂ ਭਿਉਂ ਦਿੰਦੇ ਆ ਤੇ ਆਲੂਆਂ ਨੂੰ ਆਪਾਂ ਗੈਸ 'ਤੇ ਧਰ ਦਿੰਦੇ ਆ। ਉਸ ਤੋਂ ਬਾਅਦ ਫਿਰ ਆਪਾਂ ਆਟਾ ਗੁੰਨਦੇ ਆ, ਨਹੀਂ ਤਾਂ ਜਦੋਂ ਸ਼ੱਕਰ ਭਿੱਜ ਜੂਗੀ। ਤੇ ਹੁਣ ਆਪਾਂ ਗੈਸ 'ਤੇ ਧਰਨ ਲੱਗੇ ਹਾਂ ਜੀ, ਛਿੱਲਦੇ ਹਾਂ। ਓਕੇ ਆ ਜੀ, ਬਾਕੀ ਹੋਰ ਕੰਮ ਕਰ ਲਈਏ ਮਾੜਾ ਮੋਟਾ। ਹੁਣ ਆਪਾਂ ਮਿੱਠਾ ਆਟਾ ਗੁੰਨਣ ਲੱਗੇ ਹਾਂ। ਨਿਆਣੇ ਕਹਿੰਦੇ ਵੀ ਕਚੌਰੀਆਂ ਦੇ ਨਾਲ ਮਿੱਠੀਆਂ ਵੀ ਜ਼ਰੂਰ ਹੋਣੀਆਂ ਚਾਹੀਦੀਆਂ ਨੇ। ਜਾਂ ਤਾਂ ਇਹਨਾਂ ਦੀਆਂ ਮੱਠੀਆਂ ਕੱਟੂਗੀ, ਜਾਂ ਉਹਨਾਂ ਨੂੰ ਪੁਰਾਣੇ ਬਜ਼ੁਰਗ ਮੇਰੀਆਂ ਬੀਬੀਆਂ ਭੈਣਾਂ ਕਹਿੰਦੀਆਂ ਸੀ ਗੁਲਗੁਲੇ, ਜਾਂ ਗੁਲਗੁਲੇ ਕੱਢ ਦਾਂਗੇ। ਮੈਂ ਕਿਹਾ ਚਲੋ ਕੋਈ ਨਹੀਂ ਭਾਈ, ਤੇਲ ਤਾਂ ਪਾਉਣਾ ਹੀ ਆ ਇੱਕ ਵਾਰੀ ਕੜਾਹੀ 'ਚ, ਦੋਨੇ ਚੀਜ਼ਾਂ ਤੁਹਾਡੀਆਂ ਬਣਾ ਦਿੰਦੀ ਹਾਂ। ਬੱਦਲ ਬਹੁਤ ਜ਼ਿਆਦਾ ਹੋਇਆ ਪਿਆ, ਹੋ ਸਕਦਾ ਮੀਂਹ ਵੀ ਆ ਜਾਵੇ। ਜੇ ਮੀਂਹ ਪੈ ਜਾਵੇ ਤਾਂ ਫਿਰ ਹੋਰ ਵੀ ਖਾਣ ਨੂੰ ਸਵਾਦ ਲੱਗਣਗੇ, ਕਿ ਗਰਮੀ ਘੱਟ ਜੂਗੀ ਜੀ। ਅਜੇ ਮੈਂ ਆਲੂ ਛਿੱਲਣੇ ਨੇ, ਸੁਬਾਹ ਹੀ ਹੋਈ ਆ। ਨਿਆਣਿਆਂ ਕਹਿੰਦੇ ਵੀ ਮੁੱਕਰ ਜਾਣਾ ਤੁਸੀਂ ਦੁਪਹਿਰੇ, ਤੁਸੀਂ ਹੁਣੇ ਹੀ ਲੱਗੋ ਬਣਾਉਣ, ਤੁਸੀਂ ਕਹਿਣਾ ਗਰਮੀ ਆ। ਮੈਂ ਕਿਹਾ ਗਰਮੀ ਤਾਂ ਫਿਰ ਹੈਗੀ ਹੋਈ ਆ। ਮੈਂ ਕਿਹਾ ਚਲੋ ਭਾਈ ਆਪਾਂ ਹੁਣੇ ਹੀ ਆਪਦੀ ਡਿਊਟੀ ਨਿਭਾ ਦਿੰਦੇ ਹਾਂ। ਆਹ ਲਓ ਜੀ, ਬਸ ਉਹਨਾਂ ਲਿਆ ਅਜਵਾਇਣ ਪਾਤੀ ਵਿੱਚ, ਜੀਰਾ ਪਾਤਾ ਤੇ ਨੂਣ ਪਾਇਆ। ਇਹਨੂੰ ਥੋੜ੍ਹਾ ਕੁ ਚਿਰ ਰੱਖ ਦਾਂਗੇ, ਐਨ ਬਹੁਤ ਸੋਹਣਾ ਹੋ ਜਾਣਾ ਇਹਨੇ ਟਿਕ ਕੇ। ਮਨਵੀਰ, ਮੈਨੂੰ ਆਟੇ ਵਾਲਾ ਡੱਬਾ ਲਿਆ ਦਿਓ ਪੁੱਤ ਫਰਿੱਜ ਚੋਂ। ਤੇ ਬਹੁਤ ਸੋਹਣਾ ਹੋ ਗਿਆ। ਉਸ ਤੋਂ ਬਾਅਦ ਮੇਰਾ ਗੁੜ ਭਿਉਂਤਾ ਪਿਆ, ਫਿਰ ਮੈਂ ਗੁੜ ਵਾਲਾ ਆਟਾ ਗੁੰਨੂਗੀ। ਤੇ ਆਲੂ ਮੇਰੇ ਉਬਲੇ ਪਏ ਨੇ ਇੱਧਰ, ਫਿਰ ਮੈਂ ਆਲੂ ਛਿੱਲਦੀ ਹਾਂ, ਠੀਕ ਆ ਨਾ ਜੀ? ਫਿਰ ਦੁਬਾਰੇ ਵਾਲੀ ਚਾਹ 'ਚ ਮਿੱਠਾ।
ਇਹ 'ਚ ਕੀ ਆ? ਇਹ 'ਚ ਮਿੱਠੇ।
ਹਾਂ, ਫਿਰ ਮੈਂ ਮਿੱਠਾ ਗੁੰਨਦੀ ਹਾਂ, ਆਟਾ ਮਿੱਠਾ ਦਿਖਾਉਣਾ ਫਿਰ ਆਪਾਂ ਨੂੰ। ਬੰਦ ਕਰ ਦੇ। ਆ ਮੈਂ ਨਾ ਹਰੇ ਮਟਰ ਕੱਢ ਕੇ ਲਈਆਂ ਫਰਿੱਜ ਚੋਂ, ਮੇਰੇ ਸਟੋਰ ਕਰਕੇ ਰੱਖੇ ਨੇ। ਇਹ ਥੋੜ੍ਹੇ ਜਿਹੇ ਮੈਂ ਕਹਿੰਦਾ ਕਚੌਰੀਆਂ ਦੇ ਮਸਾਲੇ ਦੇ ਵਿੱਚ ਪਾ ਲੈਣੇ, ਬਹੁਤ ਸੋਹਣੇ ਲੱਗਦੇ ਨੇ। ਮੈਂ ਤਾਂ ਹਰੀ ਵਾਈ ਜੀ ਹੋ ਜੂ ਇਹਦੇ ਨਾਲ, ਨਾਲੇ ਉਹ ਵੀ ਕਚੌਰੀਆਂ ਦੇ ਵਿੱਚ ਜਾਂ ਕੋਈ ਕੋਈ ਫਿਰਦਾ ਵਿੱਚ ਮਸਾਲੇ ਦੇ, ਬਹੁਤ ਸੋਹਣਾ ਲੱਗਦਾ। ਹੁਣ ਦੇਖੋ ਤੁਸੀਂ, ਮੈਂ ਨਾ ਮਸਾਲਾ ਤਿਆਰ ਕਰ ਲਈ ਹਾਂ। ਥੋੜ੍ਹੀ ਜਿਹੀ ਹਲਦੀ ਵੀ ਪਾ ਲਵਾਂ, ਇਹਦਾ ਕਲਰ ਜਿਹਾ ਚੇਂਜ ਹੋ ਜਾਊਗਾ ਮਸਾਲੇ ਦਾ। ਤੇ ਬਾਕੀ ਮੈਂ ਮਿਰਚ ਪਾਉਣ ਲੱਗੀ ਹਾਂ। ਤੇ ਲੂਣ ਮੈਂ ਉਸ ਥੋੜ੍ਹਾ ਜਿਹਾ ਪਹਿਲਾਂ ਆਟੇ 'ਚ ਵੀ ਪਾਤਾ, ਮੈਂ ਹੁਣ ਇਹਦੇ ਵਿੱਚ ਪਾ ਲੈਣੀ, ਬਾਅਦ ਘੱਟ ਲੱਗੂ ਨਾ, ਨਿਆਣਾ ਕੋਈ ਮੈਨੂੰ ਖਾ ਕੇ ਦੱਸੂਗਾ ਵੀ ਕਿੰਨਾ ਕੁ ਆ। ਤੇ ਫਿਰ ਆਪਾਂ ਪਾ ਲਾਂਗੇ ਜੀ। ਤੇ ਮੈਂ ਨਾ ਹੁਣ ਇਹਦੇ ਵਿੱਚ ਜਿਹੀ ਆਪਾਂ ਉਹ ਕਰੀ ਦੇਣ ਦੋ, ਰਿਫਾਇੰਡ ਪਾ ਕੇ ਉੱਤੇ ਰੱਖ ਦੇਵਾਂ ਜੀ। ਜਦ ਨੂੰ ਮੇਰਾ ਰਿਫਾਇੰਡ ਗਰਮ ਹੋ ਜੂ, ਜਦ ਨੂੰ ਮੇਰਾ ਇੱਧਰ ਮਸਾਲਾ ਬਣ ਜੂ ਜੀ। 2 ਮਿੰਟ ਰੁਕੋ ਭਾਈ।
ਆਹ ਲਓ ਜੀ, ਕੱਢਣਾ ਤਾਂ ਸੀਗਾ ਮੈਂ ਗੈਸ ਬਾਹਰ, ਪਰ ਬੱਦਲ ਆ ਗਿਆ, ਹਵਾ ਬਹੁਤ ਆ ਗਈ, ਇਹਨੇ ਮੇਰਾ ਗੈਸ ਨਾ ਚੱਲਣ ਨਹੀਂ ਦੇਣਾ। ਹੁਣ ਮੈਂ ਇਹਨੂੰ ਇੱਥੇ ਹੀ ਟਾਕੀ ਖੋਲ੍ਹ ਲਈ, ਇੱਥੇ 'ਚ ਮੈਨੂੰ ਹਵਾ ਬਹੁਤ ਪੈਂਦੀ ਆ। ਸਮਾਂ ਇੱਕ ਟਾਕੀ ਮੈਂ ਬੰਦ ਕਰੀ ਆ, ਹਵਾ ਜ਼ਿਆਦਾ ਪੈਂਦੀ ਸੀਗੀ। ਇਹ ਤੁਹਾਨੂੰ ਦਿਖਾਉਂਦੇ ਆ ਜੀ ਬਣਾ ਕੇ। ਅੱਜ ਪਰਮਾਤਮਾ ਅੱਗੇ ਅਰਦਾਸ ਕਰਦੇ ਆ ਵੀ ਮਾਲਕਾ ਮੀਂਹ ਪਾ ਦੇ, ਖਾਣ ਨੂੰ ਹੋਰ ਵੀ ਸਵਾਦ ਲੱਗਣ। ਕਰਾਰਾ ਜਿਹਾ ਲੂਣ ਮਿਰਚ ਪਾਤਾ, ਬਾਅਦ ਘੱਟ ਲੱਗੂ ਅਜੇ। ਪਤਾ ਨਹੀਂ ਮਨਵੀਰ ਨੇ ਕੀ ਕਹਿਣਾ। ਉਹ ਕਹਿ ਰਹੀ ਸੀ ਮੈਨੂੰ ਆਲੂ ਟਿੱਕੀ ਬਣਾ ਦਿਓ ਦਾਦੀ। ਉਹ ਵੀ ਦੇਖਦੇ ਆ ਭਾਈ ਆਲੂ ਟਿੱਕੀ ਕਿਵੇਂ ਬਣਦੀ ਆ, ਤੇ ਤੁਹਾਨੂੰ ਕਚੌਰੀ ਦਿਖਾਉਂਦੇ ਆ ਕਿਵੇਂ ਬਣਦੀ ਆ। ਆਹ ਆਟੇ ਦੀ ਜੀ ਮੈਂ ਛੋਟੀ ਜਿਹੀ ਗੰਨੀ ਕਰੀ ਆ। ਹੁਣ ਇਹਦੇ ਵਿੱਚ ਆਹ ਨਾ ਮਸਾਲਾ ਭਰਦੀ ਆ ਮੈਂ। ਮਸਾਲਾ ਭਰ ਕੇ ਆਹ ਜਿਹੜਾ ਆਟਾ ਇਹਦਾ ਮੂੰਹ ਮੋੜ ਦੇਣਾ ਟਿੱਕੀ ਦਾ ਆਲੇ ਦੁਆਲੇ। ਤੇ ਆਹ ਦੇਖੋ ਜੀ, ਇਹਨੂੰ ਬੰਦ ਕਰਤਾ ਬਿਲਕੁਲ। ਤੇ ਹੁਣ ਆਪਾਂ ਜੀ ਬਸ ਇਹਨੂੰ ਪੋਲੇ ਪੋਲੇ ਹੱਥਾਂ ਨਾਲ ਵਧਾ ਕੇ। ਮੇਰੀ ਮਾਂ, ਮੇਰੀ ਦਾਦੀ, ਜਦ ਮਾੜਾ ਜਿਹਾ ਵੀ ਮੀਂਹ ਆਉਣਾ ਸੀ, ਜਦੇ ਲੱਗ ਜਾਣਾ ਕਰਨ, ਬੀਬੀ ਕਚੌਰੀਆਂ, ਬੀਬੀ ਗੁਲਗੁਲੇ। ਘਰ ਦਾ ਤੇਲ ਹੋਣਾ, ਸਾਰਾ ਕੁਛ ਘਰ ਦਾ ਹੀ ਹੁੰਦਾ ਸੀ, ਇਸ ਕਰਕੇ ਜਦੇ ਮਾਂ ਨੇ ਚੱਕ ਦੇਣਾ ਕੰਮ। ਰਹਿ ਗਿਆ ਮਸਾਲਾ ਆਪਾਂ, ਨਹੀਂ ਤਾਂ ਮੈਨੂੰ ਸੁਬਾਹ ਵਾਲੀ ਰੋਟੀ ਬਣਾਉਣੀ ਪੈਣੀ ਸੀ। ਹੁਣ ਆਪਾਂ ਸੁਬਾਹ ਦਾ ਵੀ ਕੰਮ ਨਿਬੜ ਗਿਆ, ਦੁਪਹਿਰ ਦਾ ਵੀ ਨਿਬੜ ਗਿਆ। ਨਹਾ ਕੇ ਵਿਹਲੇ ਹੋਈ ਜਾਣਗੇ ਤੇ ਕਚੌਰੀਆਂ ਗੁਲਗੁਲੇ ਖਾਈ ਜਾਣਗੇ ਭਾਈ। ਨੇ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਨੇ, ਕਿੰਨਾ ਸੋਹਣਾ ਕਲਰ ਆ। ਵਿੱਚ ਇਹਦੇ ਮਸਾਲਾ ਭਰਿਆ ਤੇ ਖਾ ਕੇ ਦੇਖਣਾ ਹੁਣ ਵੀ ਕਿੰਨਾ ਇਹਦੇ ਵਿੱਚ ਨੂਣ ਮਿਰਚ ਸਹੀ ਆ। ਫਿਰ ਬੱਚਾ ਕੋਈ ਮੈਨੂੰ ਦੱਸੂਗਾ, ਜੇ ਬਾਅਦ ਘੱਟ ਹੋਈ ਤਾਂ ਮਸਾਲਾ ਇੱਥੇ ਤਿਆਰ ਪਿਆ, ਉਹਦੇ ਵਿੱਚ ਹੋਰ ਪਾ ਲਾਂਗੇ ਜੀ। ਦੇਖਦੇ ਹਾਂ ਫਿਰ। ਆਹ ਦੇਖੋ ਜੀ, ਮਿੱਠਾ ਆਟਾ ਗੁੰਨਿਆ ਸੀ। ਆਹ ਅਸੀਂ ਮਿੱਠੇ ਆਟੇ ਦੇ ਗੁਲਗੁਲੇ ਬਣਾਏ ਨੇ। ਆਹ ਮੈਂ ਊਈਂ ਟੁੱਕ ਟੁੱਕੀ ਆਟਾ ਸਿੱਟਿਆ, ਦੋ ਕਿਸਮ ਦੇ ਬਣਾਏ ਨੇਗੇ। ਮਤਲਬ ਵੀ ਆਹ ਅਸੀਂ ਟਿੱਕੀਆਂ ਬਣਾਈਆਂ ਨੇ, ਮਤਲਬ ਦੇਖੋ ਕਿੰਨੀਆਂ ਸੋਹਣੀਆਂ ਬਣੀਆਂ ਨੇ, ਖਾਣ ਨੂੰ ਬਹੁਤ ਸਵਾਦ ਨੇ। ਚਾਹੇ 10 ਦਿਨ ਪਏ ਰਹੇ ਨੇ, ਤਲਿਆ ਹੋਇਆ ਤੇਲ ਦੇ ਵਿੱਚ ਕਦੇ ਵੀ ਕੋਈ ਵੀ ਚੀਜ਼ ਖਰਾਬ ਨਹੀਂ ਹੁੰਦੀ। ਜਿੰਨੇ ਦਿਨ ਇਹਨੂੰ ਮਰਜ਼ੀ ਰੱਖ ਲਿਓ, ਜਿਉਂ-ਜਿਉਂ ਇਹਨੇ ਬੇਹਾ ਹੋਣਾ, ਤਿਉਂ-ਤਿਉਂ ਇਹਨੇ ਸਵਾਦ ਲੱਗਣਾ। ਤੁਸੀਂ ਵੀ ਖਾ ਕੇ ਕਮੈਂਟ ਕਰਿਓ ਜੀ ਸਾਨੂੰ ਵੀ ਕਿੰਨੇ ਕੁ ਵਧੀਆ ਲੱਗੇ ਨੇ। ਅੱਜ ਪਰਮਾਤਮਾ ਅੱਗੇ ਅਰਦਾਸ ਕਰਦੇ ਵੀ ਮੀਂਹ ਪੈ ਜਾਵੇ ਬਸ, ਇਹ ਖਾਣ ਨੂੰ ਹੋਰ ਵੀ ਸਵਾਦ ਲੱਗਣ। ਬਸ।